ਪ੍ਰਕਾਸ਼ singh Badal
ਅਮਰ ਰਹੇ, ਅਮਰ ਰਹੇ।
Punjab ਦਾ
ਅਮਰ
Punjab ਦਾ ਕੋਈ ਪਿੰਡ ਨਹੀਂ ਜਿੱਥੇ ਉਹ ਆਪ ਨਾ ਗਏ ਹੋਣ। ਜਦੋਂ ਮੁੱਖ ਮੰਤਰੀ ਬਣਦੇ, ਹਫ਼ਤੇ 'ਚ ਇੱਕ ਦਿਨ ਤਾਂ Punjab ਦੇ ਕਿਸੇ ਪਿੰਡ ਜਾ ਕੇ ਸੰਗਤ ਦਰਸ਼ਨ ਕਰਦੇ, ਲੋਕਾਂ ਵਿੱਚ ਬਹਿੰਦੇ, ਸਮੱਸਿਆ ਸੁਣਦੇ, ਨਾਲ ਦੇ ਨਾਲ ਹੱਲ ਕਰਦੇ। ਤੁਸੀਂ ਵੀ ਜਾਣਦੇ ਹੋ, ਜਦੋਂ Akali ਸਰਕਾਰ ਆਉਂਦੀ ਹੈ, ਐਂ ਲੱਗਦਾ ਜੇ ਆਪਣੀ ਸਰਕਾਰ ਹੈ। ਜਦੋਂ ਕਾਂਗਰਸ ਦੀ ਆ ਜਾਂਦੀ ਹੈ, ਹੁਣ ਝਾੜੂ ਵਾਲੇ ਐਂ ਲੱਗਦੇ ਕੋਈ ਅੰਗਰੇਜ਼ ਆਏ ਆ ਬਾਹਰੋਂ। ਮੈਂ ਤਾਂ ਹੈਰਾਨ ਹੈ, ਝਾੜੂ ਵਾਲਿਆਂ ਨੂੰ ਕਿਉਂ ਮੌਕਾ ਦਿੱਤਾ, ਮੈਨੂੰ ਹਲੇ ਵੀ ਨਹੀਂ ਸਮਝ ਆਉਂਦਾ ਕਿਤੇ ਕਿਤੇ। ਅੱਛਾ, ਇੱਕ ਹੋਰ ਹੈ, ਜਿਹੜਾ ਤੁਹਾਡਾ ਐਮਐਲਏ ਹੈ, ਮਸਾਂ ਤਾਂ ਅਸੀਂ ਖੜਾ ਕੀਤਾ, ਖਹਿੜਾ ਛੱਡਿਆ ਸੀ ਉਹਨੇ। ਮੈਨੂੰ ਦੱਸੋ ਕਿੰਨੇ ਜਥੇਦਾਰਾਂ ਨੂੰ ਠੱਗਿਆ ਉਹਨੇ? ਮੈਨੂੰ ਲੱਗਦਾ ਅੱਧਾ ਦਿਹਾਤੀ ਨੂੰ ਉਹਨੇ ਠੱਗਿਆ। ਹਾਂ ਹਾਂ, ਅੱਧਾ ਫਿਰ ਜਿੱਤਿਆ ਵੀ ਮੈंने ਕਿੰਨੇ ਭੱਟੀ ਸਾਹਿਬ? 30,000 ਤੇ। ਕਿਤੇ ਐਂ ਤਾਂ ਨਹੀਂ ਕਿ ਆਪਾਂ ਠੱਗਾਂ ਨੂੰ ਜ਼ਿਆਦਾ ਵੋਟ ਪਾਉਣੇ ਆ? ਤੁਸੀਂ ਦੇਖ ਲਓ, ਆਹ 3 ਸਾਲ ਬਰਬਾਦ ਹੋ ਗਏ ਕਿ ਨਹੀਂ? ਬਾਪੂ Badal ਦੇ ਸਮੇਂ 'ਚ ਮੈਂ ਆਉਂਦਾ ਸੀ, ਬੀਬਾ Harsimrat ਆਉਂਦੀ ਸੀ ਜਾਂ ਵੱਡੇ Badal ਸਾਹਿਬ ਆਉਂਦੇ ਸੀ, ਤੁਸੀਂ ਜੋ ਕਹਿੰਦੇ ਸੀ, ਸਾਡੇ ਖਾਲੇ ਪੱਕੇ ਕਰ ਦਿਓ, ਚਲੋ ਖਾਲੇ ਪੱਕੇ ਕਰੋ, ਸੜਕ ਬਣਾ ਦਿਓ ਜੀ, ਬਣਾ ਦਿਓ, ਆਰਓ ਸਿਸਟਮ ਚਾਹੀਦਾ ਲੈ ਲਓ, ਵਾਟਰ ਵਰਕ ਚਾਹੀਦਾ ਲੈ ਲਓ। ਹੈਂ? ਤੁਸੀਂ ਦੇਖੋ, ਜਿੰਨੀਆਂ ਕੱਸੀਆਂ Punjab 'ਚ ਬਣੀਆਂ, 90% Badal ਸਾਹਿਬ ਨੇ ਬਣਾਈਆਂ। ਜਿੰਨੀਆਂ ਨਹਿਰਾਂ ਬਣੀਆਂ ਵੱਡੀਆਂ, Badal ਸਾਹਿਬ ਨੇ ਬਣਾਈਆਂ। ਸਾਰੇ ਪੱਕੇ ਖਾਲ Badal ਸਾਹਿਬ ਨੇ ਕੀਤੇ ਆ। ਅੰਡਰਗਰਾਉਂਡ ਪਾਈਪ ਸਿਸਟਮ Badal ਸਾਹਿਬ ਲਿਆਂਦੇ ਆ। 15 ਲੱਖ ਟਿਊਬਵੈੱਲ ਕਨੈਕਸ਼ਨ Punjab ਦੇ ਆ, 13.5 ਲੱਖ ਕੱਲੇ Badal ਸਾਹਿਬ ਨੇ ਦਿੱਤੇ ਆ। ਹੋਰ ਕਿੰਨਿਆਂ ਕੋਲ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਹੱਥ ਖੜਾ ਕਰਿਓ। ਜੇ ਟਿਊਬਵੈੱਲ ਕਨੈਕਸ਼ਨ ਚਾਹੁੰਦੇ ਹੋ, ਫਿਰ ਤੱਕੜੀ ਤੋਂ ਬਗੈਰ ਤੁਹਾਡੇ ਕੋਲ ਕੋਈ ਚਾਰਾ ਨਹੀਂ, ਕਿਸੇ ਨੇ ਹੋਰ ਨੇ ਨਹੀਂ ਦੇਣੇ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਨਹੀਂ, ਮੈਂ ਤਾਂ ਇੰਨਾ ਦੱਸਦਾ, ਜਿਸ ਦਿਨ ਸਰਕਾਰ ਤੁਸੀਂ Akalidal ਦੀ ਬਣਾਤੀ ਹੈ, ਪਹਿਲੇ ਹਫਤੇ ਸਾਰਿਆਂ ਨੂੰ ਘੁੱਗੀ ਮਾਰ ਕੇ ਚੱਕੋ ਟਿਊਬਵੈੱਲ ਕਨੈਕਸ਼ਨ।
ਚੱਲ ਕੋਈ ਨਹੀਂ, ਨਹੀਂ ਠੀਕ ਹੈ, ਠੀਕ ਹੈ, ਠੀਕ ਹੈ।
ਵਧੀਆ ਵਧੀਆ, ਜਥੇਦਾਰ ਜੀ ਬੈਠੋ।
ਉਹ ਕੋਈ
ਓ ਗੁਰੂ
ਉਹ ਬੈਠੋ ਸਰਪੰਚ ਸਾਹਿਬ, ਬੈਠੋ।
ਸਰਪੰਚ ਸਾਹਿਬ ਆ ਜਾਓ।
ਬੈਠੋ।
ਜਿਹੜੀ ਮੈਂ ਕਹਿਣਾ ਹੈ ਬੀਬੀ ਜੀ, ਦੇਖੋ ਆਟਾ ਦਾਲ Badal ਸਾਹਿਬ ਦੀ ਸਰਕਾਰ ਚ ਆਉਂਦਾ ਸੀ ਕਿ ਨਹੀਂ? ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਬਿਜਲੀ ਦੇ 200 ਯੂਨਿਟ ਬਿਜਲੀ ਦੇ ਮਾਫ ਸੀ। ਅਸੀਂ 200 ਯੂਨਿਟ ਛੱਡੋ, ਤੁਹਾਡੇ ਤਾਂ ਸਾਰੇ ਮਾਫ ਸੀ। ਤੁਸੀਂ ਦੱਸੋ ਮਾਫ ਸੀ ਕਿ ਨਹੀਂ? ਸਾਰੇ ਕੁੰਡੀਆਂ ਲਾਉਂਦੇ ਸੀ ਕਿ ਨਹੀਂ? ਹੈ ਲਾਈ ਜਾਂਦਾ ਸੀ, ਕੋਈ ਫਿਕਰ ਸੀ? ਤੁਹਾਨੂੰ ਪਤਾ ਸੀ ਕਿ ਬਾਪੂ Badal ਦਾ ਰਾਜ ਹੈ, ਕੋਈ ਬਿਜਲੀ ਵਾਲਾ ਨਹੀਂ ਆਊਗਾ ਘਰੇ, ਸੀਗਾ ਕਿ ਨਹੀਂ? ਕੋਈ ਟੈਨਸ਼ਨ ਨਹੀਂ ਸੀ। ਜਿਹੜਾ ਜੀ ਕਰਦਾ ਸੀ ਮੋਘਾ ਵੱਡਾ ਕਰ ਦਿੰਦਾ ਸੀ, ਕੋਈ ਕੁਰਦਾ ਦਿੰਦਾ ਸੀ ਕਿ ਤੁਹਾਨੂੰ ਪਾਣੀ ਇੱਧਰ 24 ਘੰਟੇ ਆਉਂਦਾ ਸੀ, ਪਤਾ ਸੀ ਆ ਬਾਪੂ Badal ਦਾ ਇਲਾਕਾ ਹੈ, ਕੋਈ ਪੁਲਿਸ ਵਾਲਾ ਪੰਗਾ ਨਹੀਂ ਲੈਂਦਾ ਸੀ ਤੁਹਾਡੇ। ਤੇ ਮੈਂ ਤੁਹਾਨੂੰ ਸਹੀ ਦੱਸਦਾ, ਹੁਣ ਦੇਖੋ ਸਾਰਾ ਕੰਮ ਹੀ ਢਾਂਚਾ ਖਤਮ, ਸਾਰੀ ਗੱਡੀ ਬੜੀ ਸਪੀਡ ਨਾਲ ਚੱਲ ਰਹੀ ਸੀ, ਬ੍ਰੇਕਾਂ ਆਪ ਹੀ ਲਾਤੀਆਂ। ਆ 10 ਸਾਲ ਖਰਾਬ ਕਰਤੇ। ਦੇਖੋ ਕਿਵੇਂ ਸੜਕਾਂ ਬਣ ਰਹੀਆਂ ਸੀ, ਕਿਵੇਂ ਏਅਰਪੋਰਟ ਬਣ ਗਏ। ਨਾ ਇਹ ਦਿਹਾਤੀ ਵਾਲੋ, ਆ ਤੁਹਾਡੇ ਨਾਲ ਏਮਜ਼ ਬਣਾਇਆ, ਇਹ ਤੋਂ ਵੱਧ ਕੀ ਹੋ ਸਕਦਾ ਬੀਬਾ Badal ਨੇ।
ਬੋਲੇ ਸੋ ਨਿਹਾਲ।
ਪਹਿਲੇ ਕੋਈ ਬਿਮਾਰ ਹੁੰਦਾ ਡੀਐਮਸੀ ਭੱਜਦੇ, ਪੀਜੀਆਈ ਭੱਜਦੇ, ਹੁਣ ਪੀਜੀਆਈ ਏਮਜ਼ ਭੱਜਦੇ ਐ। ਆ ਯੂਨੀਵਰਸਿਟੀਆਂ ਦੇਖੋ, ਤੁਹਾਡੇ ਕਾਲਜ ਦੇਖੋ, ਹਸਪਤਾਲ ਦੇਖੋ, ਕੋਈ ਚੀਜ਼ ਛੱਡੀ ਹੈ? ਹਲੇ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਜੇ ਤੁਹਾਨੂੰ ਆਹ 10 ਸਾਲ ਹੋਰ ਦੇ ਦਿੰਦੇ ਨਾ, ਤੁਸੀਂ ਪਛਾਣ ਨਹੀਂ ਸਕਣਾ ਸੀ ਆਪਣਾ ਇਲਾਕਾ ਕਿਵੇਂ ਨੇ। ਸਾਨੂੰ ਕੰਮ ਕਰਨਾ ਆਉਂਦਾ ਹੈ, ਤਜਰਬਾ ਹੈ, ਦਿਲੋਂ ਲਗਾ ਹੈ। ਅੱਜ Bhagwant Mann ਹੈ, ਆ ਕਹਿੰਦਾ ਕੀ ਹੁੰਦਾ ਸੀ, ਮੇਰਾ ਹਰਾ ਪੈਨ ਹੈ, ਆਉਂਗਾ ਦਸਤਖਤ ਕਰਕੇ ਨੇਰੀ ਲਿਆ ਦੂੰਗਾ। ਨਾ ਉਹ ਆਇਆ, ਨਾ ਹਰਾ ਪੈਨ ਆਇਆ। ਤੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਯਾਰ, ਕੱਲਾ ਕੰਧਾਂ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਤੁਸੀਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ? Punjab ਚਲੇ ਜਾਣਾ ਕਿਸੇ ਹਲਕੇ 'ਚ, ਤੁਹਾਡਾ ਐਮਐਲਏ ਕੌਣ ਹੈ? ਕਹਿੰਦੇ ਝਾੜੂ ਵਾਲਾ ਹੈ। ਉਹਦਾ ਨਾਂ ਕੀ ਹੈ? ਪਤਾ ਨਹੀਂ, ਨਾਂ ਪਤਾ ਨਹੀਂ। ਮੇਰੇ ਕੋਲੇ ਪਿੱਛੇ ਜੇ ਇੱਕ ਬੰਦਾ ਝਾੜੂ ਤੋਂ ਆਪਣੀ ਪਾਰਟੀ ਸ਼ਾਮਲ ਹੋ ਗਿਆ, ਮੈਂ ਸਰੋਪਾ ਪਾਇਆ ਤੇ ਮੇਰੇ ਨਾਲ ਬਹਿ ਗਿਆ। ਮੈਂ ਕਿਹਾ ਝਾੜੂ ਛੱਡਿਆ ਕਿਉਂ? ਉਹ ਕਹਿੰਦਾ ਜੀ ਮੈਂ ਕੰਮ ਕਰਾਉਣ ਗਿਆ ਆਪਣੇ ਐਮਐਲਏ ਕੋਲੇ, 2 ਘੰਟੇ ਬਾਹਰ ਬਿਠਾਈ ਰੱਖਿਆ, ਫਿਰ ਮੈਨੂੰ ਬੁਲਾਇਆ, ਕਹਿੰਦਾ ਕੀ ਕੰਮ ਹੈ? ਉਹ ਮੈਂ ਉਹਨੂੰ ਕੰਮ ਦੱਸਿਆ, ਕਹਿੰਦਾ ਮੇਰੇ ਕੋਲੇ ਅੱਜ ਟਾਈਮ ਹੈ ਨਹੀਂ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਦਾ ਟਾਈਮ ਸੀ। ਤੇ ਐਮਐਲਏ ਨੇ ਦੱਸਿਆ ਕੀ ਕਿਹਾ, ਤੁਸੀਂ ਕਹਿੰਦਾ ਮੈਨੂੰ ਵੋਟਾਂ ਪਾਈਆਂ, ਤੁਸੀਂ ਤਾਂ ਝਾੜੂ ਨੂੰ ਪਾਈਆਂ, ਤੁਸੀਂ ਕਿਹੜਾ ਬੰਦਾ ਦੇਖਿਆ ਕਿਹਨੂੰ ਵੋਟਾਂ ਪਾਈਆਂ, ਤੁਸੀਂ ਝਾੜੂ ਨੂੰ ਪਾਈਆਂ। ਕਹਿੰਦਾ ਮੈਂ ਦਰਵਾਜ਼ੇ ਤੋਂ ਝਾੜੂ ਰੱਖਿਆ, ਜਿਹਨੂੰ ਕੰਮ ਕਰਾਉਣਾ ਜਾ ਕੇ ਪੁੱਛ ਲਓ ਝਾੜੂ ਨੂੰ। ਆਹ ਤਾਂ ਹਾਲਾਤ ਹੈ, ਝਾੜੂ ਨੂੰ ਪਾਈਆਂ। ਬੀਬੀ ਜੀ ਘਰੇ ਕੋਈ ਝਾੜੂ ਹੈਗਾ ਤੁਹਾਡੇ ਕੋਲੇ? ਅੱਗ ਲਾ ਦਿਓ, ਸਹੀ ਮਾਇਨੇ ਦੇ ਅੱਗ ਲਾ ਦਿਓ, ਤੀਲਾ ਤੀਲਾ ਕਰ ਦਿਓ। ਹੁਣ ਪੋਚੇ ਲਾਇਆ ਕਰਾਂਗੇ, ਝਾੜੂ ਨਹੀਂ ਫੇਰਨਾ ਆਪਾਂ। ਤੁਹਾਨੂੰ 1000 ਰੁਪਏ ਆ ਗਿਆ? ਨਹੀਂ ਆ ਗਿਆ ਹੁਣ? ਨਹੀਂ ਭੇਜਿਆ ਸਰਕਾਰ ਨੇ? ਨਹੀਂ, ਅਮਿਤ ਰਤਨ ਦੇ ਘਰੇ ਪਿਆ ਪੈਸੇ ਸਾਰਿਆਂ ਦੇ, ਜਾ ਕੇ ਲਿਆਓ ਉਹਦੇ ਤੋਂ। ਦੇਖੋ, Akalidal ਸੱਚੀ ਪਾਰਟੀ ਹੈ, ਅਸੀਂ ਨਾ ਝੂਠ ਬੋਲੀਏ ਨਾ ਲਾਰੇ ਲਾਈਏ। Badal, ਵੱਡੇ Badal ਸਾਹਿਬ ਮੈਨੂੰ ਗੱਲ ਸੁਣਾਈ ਜਦੋਂ ਮੈਂ ਸਿਆਸਤ ਚ ਆਈ, ਕਹਿੰਦਾ sukhbir ਜ਼ਿੰਦਗੀ 'ਚ ਕਾਮਯਾਬੀ ਤਾਂ ਰਹੂਗਾ ਜੇ ਤੂੰ ਕਿਤੇ ਝੂਠ ਨਾ ਬੋਲੇ। ਬਾਪੂ Badal ਨੇ ਕਿਤੇ ਝੂਠ ਨਹੀਂ ਬੋਲਿਆ, ਨਾ ਲਾਰੇ ਲਾਏ, ਜੋ ਵਾਅਦਾ ਕਰਦੇ ਸੀ ਕਰਦੇ ਸੀ, ਤਾਈਓ 5 ਵਾਰ ਮੁੱਖ ਮੰਤਰੀ ਬਣਿਆ। ਐ ਕੋਈ ਸਰਪੰਚ ਨਹੀਂ ਬਣਦਾ 5 ਵਾਰ। ਤੁਹਾਡੇ ਵਿੱਚ ਰਹਿਣ ਵਾਲੇ ਹੈ, ਤੁਹਾਡੀ ਲੜਾਈ ਲੜਨ ਵਾਲੇ ਹੈ। ਆ ਜਿਹੜੀ Shiromani Akali Dal ਪਾਰਟੀ ਹੈ, ਆ ਤੁਹਾਡੀ ਪਾਰਟੀ ਹੈ, ਤੁਹਾਡੇ ਪਿੰਡਾਂ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਜੇਲ੍ਹਾਂ 'ਚ ਜਾ ਕੇ ਲੜਾਈ ਲੜਨ ਵਾਲੀ ਪਾਰਟੀ ਹੈ। ਦੱਸੋ ਕਿਹੜਾ ਕਾਂਗਰਸੀ 5 ਮਿੰਟ ਧੁੱਪੇ ਹੀ ਬਹਿ ਸਕਦਾ? ਆ ਝਾੜੂ ਵਾਲੇ ਤਾਂ ਨੇੜੇ ਤੇੜੇ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ, Punjab ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਦੂਜੇ ਪਾਸੇ, ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਉਹ ਦਿੱਲੀ ਵਾਲੀਆਂ ਪਾਰਟੀਆਂ, ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਆ ਕਾਂਗਰਸ ਪਾਰਟੀ ਨੇ ਨਾ 1 ਜੂਨ ਯਾਦ ਰੱਖਿਓ, 40 ਸਾਲ ਪਹਿਲੇ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ 40 ਸਾਲ ਬਾਅਦ, 1 ਜੂਨ ਜਦੋਂ ਵੋਟਾਂ ਪਾਉਣੀਆਂ। ਜਿਹੜਾ ਸਿੱਖ ਹੁਣ ਵੀ ਵੋਟ ਪਾਊਗਾ ਕਾਂਗਰਸ ਨੂੰ, ਸਹੀ ਮਾਇਨੇ ਤੇ ਉਹ ਸਿੱਖ ਨਹੀਂ ਹੈ।
ਸਰ, ਇਸ ਪਿੰਡ ਦੇ 17 ਬੰਦੇ
ਦੂਜੀ ਗੱਲ ਮੈਂ ਦੱਸਣਾ ਚਾਹਣਾ, ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਦੇਖੋ ਕੇਜਰੀਵਾਲ ਤਾਂ ਰਲ ਗਿਆ ਕਾਂਗਰਸ ਨਾਲ, Bhagwant Mann ਰਲ ਗਿਆ ਕਿ ਦਿੱਲੀ ਵਾਲੇ ਸ਼ਰਾਬ ਘੁਟਾਲੇ ਤੋਂ ਵੱਡਾ ਘੁਟਾਲਾ ਹਮੇਸ਼ਾ ਇਹਨੇ ਕੀਤਾ Bhagwant Mann ਨੇ। ਦਿਖਾ ਦੇ, ਤੂੰ ਵੀ ਤਿਆਰ ਹੋ ਜਾ। ਉਹ ਕਹਿੰਦਾ ਜੀ ਮੈਨੂੰ ਤਾਂ ਜੋ ਕਹੋਗੇ ਮੈਂ ਕਰੂੰਗਾ। ਹੁਣ ਤੁਸੀਂ ਦੇਖੋ ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ। Punjab ਦੇ ਵਿੱਚ ਉਹਨਾਂ ਹਰਿਆਣਾ ਨੇ Punjab ਦੇ ਵਿੱਚ ਬੈਰੀਕੇਡ ਲਾਏ, Punjab ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ। Punjab ਪੁਲਿਸ ਚੁੱਪ ਕਰਕੇ, ਕਿਉਂਕਿ Bhagwant Mann ਨੇ ਕਿਹਾ ਜੀ ਕੁਝ ਨਹੀਂ ਕਰਨਾ। ਜੇ Akali ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ Punjab ਤੁਹਾਡੇ ਤਰਫ ਕੋਈ ਅੱਖ ਵੀ ਚੱਕ ਜੇ। ਆਹ ਫਰਕ ਹੈ। ਤੋ ਇਸ ਕਰਕੇ ਬੇਨਤੀ ਕਰਦਾ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਕਰਦੇ ਹੋ, ਤੁਸੀਂ ਵੋਟਾਂ ਨਾ ਕਰਦੇ ਹੋ। ਆ ਦਿੱਲੀ ਵਾਲੀ ਵੋਟ ਪਾਰਟੀਆਂ ਨੂੰ ਇੱਕ ਨਾ ਵੋਟ ਪਾਓ, ਆ ਸਾਰੇ ਆਉਣਗੇ, ਇਹਨਾਂ ਬੂਥ ਨਾ ਲੱਗਣ ਦਿਓ। ਇੱਕ ਵੋਟ ਨਾਲ ਸਾਰੀ ਵੋਟਾਂ ਆਪਣੀ ਖੇਤਰੀ ਪਾਰਟੀ Akalidal ਨੂੰ। ਜੇ ਮੈਂ ਤੁਹਾਨੂੰ ਸਹੀ ਦੱਸਦਾ, Akalidal ਤਕੜਾ ਤੇ ਤੁਸੀਂ ਤਕੜੇ ਹੋ, Akalidal ਤਕੜਾ, ਖਾਲਸਾ ਪੰਥ ਤਕੜਾ, Akalidal ਤਕੜਾ ਤੇ ਕਿਸਾਨ ਤੇ ਗਰੀਬ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੀ ਦੇਰ ਰੱਖੋਗੇ ਰਾਜ Akalidal ਦਾ, ਓਨੇ ਸਾਲ ਹੀ ਤਰੱਕੀ ਰਹੂਗੀ। ਤੁਸੀਂ ਆਪਣੇ ਦਿਉਣ ਪਿੰਡ ਤੋਂ Punjab 'ਚ ਕਿਤੇ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ ਹੀ ਬਣਿਆ ਹੋਣਾ ਹੈ, ਹੋਰ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਇਸ ਕਰਕੇ ਬੀਬੀ Harsimrat Kaur Badal ਐਮਪੀ ਤੁਹਾਡੇ ਬੜੀ ਸੇਵਾ ਕੀਤੀ ਹੈ ਸਰਕਾਰ ਦੇ ਦੌਰਾਨ ਵੀ, ਹੁਣ ਵੀ ਜੇ ਪਾਰਲੀਮੈਂਟ 'ਚ ਜੇ ਕਿਸਾਨ ਦੀ ਲੜਾਈ ਲੜੀ, ਬੰਦੀ ਸਿੱਖਾਂ ਦੀ ਲੜਾਈ ਲੜੀ, ਪੰਜਾਬੀਆਂ ਦੀ ਲੜਾਈ ਲੜੀ, ਜਾਂ ਉੱਥੇ ਟਾਕਰਾ ਕੀਤਾ ਮੋਦੀ ਦਾ, ਤੇ ਇਕੱਲੇ Harsimrat Kaur Badal ਨੇ ਦੇਖਿਆ, ਟੀਵੀ 'ਚ ਦੇਖਦੇ ਰਹਿੰਦੇ ਹੋ।
Harsimrat Kaur Badal ਜਿੰਦਾਬਾਦ, Harsimrat Kaur Badal ਜਿੰਦਾਬਾਦ।
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਪਾਰਟੀ ਤਗੜਾ ਕਰ ਦਈਏ। ਤੁਹਾਡੇ ਗੁਆਂਢ 'ਚ ਰਹਿੰਦੇ ਆ, ਤੁਹਾਡੇ ਨਾਲ ਭਰਾਵਾਂ ਵਾਂਗੂ ਰਿਸ਼ਤਾ ਹੈ, ਇੱਕ ਪਰਿਵਾਰ ਦੇ ਮੈਂਬਰ ਹੋ। ਮੈਂ ਇੰਨਾ ਦੱਸ ਦਿੰਦਾ, ਜਿਸ ਦਿਨ ਸਰਕਾਰ ਤੁਸੀਂ ਬਣਾ ਲਈ, ਨਜ਼ਾਰਾ ਲਿਆ ਦੂੰ ਤੁਹਾਨੂੰ। ਮੈਂ ਕਹਿੰਦਾ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਊਗੀ, ਕੋਈ ਫਿਕਰ ਨਹੀਂ ਹੋਊਗਾ। ਵਾਪਸ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਵਾਪਸ ਪੈਨਸ਼ਨਾਂ, ਵਾਪਸ ਸ਼ਗਨ ਸਕੀਮ।
ਬੋਲੇ ਸੋ ਨਿਹਾਲ।
Sukhbir ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
Sukhbir ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
Shiromani Akali Dal ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੰਨੇ ਮਰਜ਼ੀ ਏਸੀ ਲਾ ਲਿਓ, ਕੂਲਰ ਲਾ ਲਿਓ, ਬਿੱਲ ਨਹੀਂ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇੱਕ ਸਨਮਾਨ ਇੱਕ ਸਰੋਪਾ ਦੇਣਾ।